ਹੌਲੀ ਬਾਈ, ਆ ਢਾਹ ਲੱਗ ਗਈ ਆ ਦੇਖੋ, ਪਿੰਡ ਗੜੀ ਤੋਗੜਾ ਦੇ ਨਾਲ, ਗੜੀ ਸ਼ੇਰੂ ਦੇ ਨਾਲ ਹੁਣੇ ਹੁਣ ਲੱਗੀ ਆ। ਤੇ ਛੇਤੀ ਛੇਤੀ ਪਹੁੰਚਣ ਦੀ ਕਿਰਪਾਲਤਾ ਕਰੋ, ਬਹੁਤ ਜ਼ਬਰਦਸਤ ਢਾਹ ਲੱਗੀ ਆ ਹੁਣੀ ਨੌਂ ਤਰੀਕ ਨੂੰ। ਦਸ ਸਾਢੇ ਦਸ ਦਾ ਟਾਈਮ ਆ ਹਲੇ। ਤੇ ਸਾਰੇ ਬਹੁਤ ਜ਼ੋਰ ਸ਼ੋਰਾਂ ਨਾਲ ਲੱਗੇ ਹੋਏ ਆ। ਤੇ ਆ ਦੇਖੋ, ਬਹੁਤ ਜ਼ਿਆਦਾ ਜ਼ਬਰਦਸਤ ਢਾਹ ਲੱਗੀ ਆ ਵੀਰੇ। ਸੈੱਟ ਰਹੀ ਆ ਬਹੁਤ ਫਟਾਫਟ ਢੇਗਾ ਸੱਟ ਰਿਹਾ ਸੀ ਇੱਥੋਂ। ਮੈਂ ਪੰਜ ਮਿੰਟ ਪਹਿਲਾਂ ਵੀਡੀਓ ਪਾਈ ਸੀ, ਪਰ ਉਹ ਪਰੇ ਦੀ ਸੀ, ਉਹ ਠੀਕ ਸੀ, ਪਰ ਆ ਨਵੀਂ ਨਿਊ ਬਿਲਕੁਲ ਵੀਡੀਓ ਹੁਣ ਪਾ ਰਿਹਾ। ਤੇ ਉਹ ਦੇਖੋ ਕਿਦਾਂ ਮੁੰਡੇ ਬੜੀ ਮਿਹ ਆ ਦੇਖੋ, ਆ ਦੇਖੋ, ਆ ਦੇਖੋ ਕਿਦਾਂ ਢਾਹ ਲੱਗੀ ਆ। ਤੇ ਬਹੁਤ ਜ਼ਬਰਦਸਤ ਆ ਮੇਰੇ ਵੀਰੋ, ਉਹ ਦੇਖੋ। ਤੇ ਛੇਤੀ ਤੋਂ ਛੇਤੀ ਪਹੁੰਚਣ ਦੀ ਕਿਰਪਾਲਤਾ ਕਰੋ ਤੇ ਬਚਾਅ ਹੋ ਸਕੇ। ਤੇ ਪਿੰਡ ਦੀ ਪੰਚਾਇਤ ਵੀ ਆ ਤੇ ਸਾਰਾ ਗਰਚਾ ਸਿੰਘ ਹੁਣੀ ਪਹੁੰਚੇ ਆ।
ਪਿੱਛੇ ਪਿੱਛੇ ਇਧਰੋਂ।
ਤੇ ਪਿੱਛੇ ਰਹੋ ਬਾਈ ਵੀਰੇ, ਪਿੱਛੇ ਰਹੋ, ਕਿਸੇ ਦਾ ਨੁਕਸਾਨ ਨਾ ਹੋਵੇ ਵੀਰੇ। ਮਿੰਟੋ ਮਿੰਟ ਡਿੱਗ ਰਹੀ ਆ ਇਹ।
ਥੱਲੇ ਹੋ ਇੱਥੋਂ। ਹੁਣ ਉੱਥੇ ਤਾਂ ਹੀ ਭੈਣ ਚੋਦ ਮੇਰੀ ਇੱਥੇ ਹੋਣੀ।
ਆ ਗਏ ਵੀਰੇ, ਆ ਗਏ। ਇੱਕ ਮਿੰਟ ਆ ਮਾੜਾ ਕਰ ਲੈਣ ਦਿਓ ਮੈਨੂੰ, ਮਾੜਾ ਇਕੱਠੇ ਹੋਣਗੇ ਲੋਕ ਮਿੰਟੋ ਮਿੰਟ। ਛੇਤੀ ਛੇਤੀ ਪਹੁੰਚਣ ਦੀ ਕਿਰਪਾਲਤਾ ਕਰੋ। ਇੱਥੇ ਆਪਣਾ ਗੁਰਦੁਆਰਾ ਸਾਹਿਬ ਅਖੰਡ ਪਾਠ ਕਰਾਉਂਦੇ, ਉਹ ਤੋਂ ਅੱਗੇ ਵੀਰੇ,
ਸ਼ੇਖੋ ਵਾਲਾ ਪਾਸੇ, ਸ਼ੇਖ ਵਾਲਾ ਪਾਸੇ ਨੂੰ।
ਸੇਖੋ ਵਾਲੇ ਪਾਸੇ ਨੂੰ। ਹਾਂਜੀ ਹਾਂਜੀ। ਇਹ ਹੁਣੇ ਲੱਗੀ ਆ ਜੀ, ਇਹ ਹੁਣੇ ਲੱਗੀ ਆ ਨਾ ਆ, ਬਸ ਬਸ ਪੰਦਰਾਂ ਵੀਹ ਮਿੰਟ ਕਹਿ ਰਹੇ ਜੀ ਇਹ।
ਪੰਦਰਾਂ ਮਿੰਟ ਦੇ ਵਿੱਚ ਸਾਰੀ ਮੇਰੀ।
ਪੰਦਰਾਂ ਦੇ ਪੰਦਰਾਂ ਮਿੰਟ ਦੇ ਵਿੱਚ ਵਿੱਚ ਇਹ ਕੰਮ ਹੋਇਆ ਜਿਹੜਾ ਹੋਇਆ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇਖੋ। ਆ ਜਾਓ, ਆ ਜਾਓ।